ਸਭ ਤੋਂ ਪਹਿਲੇ ਤੁਹਾਨੂੰ ਦਾਰਚੀਨੀ ਚਾਹੀਦੀ ਇੱਕ ਤੋਲਾ, ਫਿਰ ਤੁਹਾਨੂੰ ਸੁੰਢ ਚਾਹੀਦੀ ਇੱਕ ਤੋਲਾ। ਇਹ ਵੱਡੀ ਲਾਚੀ ਵੇਖੋ, ਮਾਸ਼ਾਅੱਲਾ ਕਿੱਡੀ ਜ਼ਬਰਦਸਤ ਔਰ ਪਾਇਦਾਰ, ਬੜੀ ਪਿਆਰੀ ਵੱਡੀ ਲਾਚੀ। ਕਬੂਤਰ ਕੋਈ ਰਾਤ ਰਹਿ ਜਾਂਦਾ ਤੁਹਾਡਾ ਅੱਜ ਕੱਲ ਤੇ ਅਗਲੇ ਦਿਨ ਆਵੇ ਤੇ ਉਹਨੂੰ ਦੇ ਕੇ ਧੁੱਪੇ ਬਿਠਾਓ, ਨਾਲ ਚਾਰ ਪੰਜ ਐਮਐਲ ਕੋਸਾ ਪਾਣੀ ਦਿਓ। ਇਹ ਬਹੁਤ ਬਿਹਤਰੀਨ ਚੀਜ਼ ਆ ਜੀ। ਇਹ ਵੇਖੋ ਮਾਸ਼ਾਅੱਲਾ, ਜਿਸ ਤਰੀਕੇ ਮੈਂ ਤੁਹਾਨੂੰ ਕਿਹਾ ਨਾ ਜੀ, ਉਸ ਤਰੀਕੇ ਦਾ ਵੇਖੋ ਬਣ ਰਿਹਾ ਹੈ। ਠੀਕ ਹੈ ਜੀ। ਇਹ ਦਾਰਚੀਨੀ ਵੀ ਆਪਣੀ ਨੇੜੇ ਲੱਗ ਗਈ ਹੈ। ਆਊਜ਼ ਬਿল্ਲਾਹਿ ਮਿਨਸ਼ ਸ਼ੈਤਾਨਿਰ ਰਜੀਮ, ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ। ਅਸਲਾਮ ਅਲੈਕਮ ਜੀ, ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਤੇ ਇਸ ਤੋਂ ਇਲਾਵਾ ਜਿੰਨੇ ਵੀ ਦੋਸਤ ਅਹਿਬਾਬ ਸਾਡੇ ਇਸ ਚੈਨਲ ਨੂੰ ਵੇਖ ਰਹੇ ਨੇ, ਤਮਾਮ ਦੋਸਤਾਂ ਤੇ ਵੀਰਾਂ ਨੂੰ ਮੇਰਾ ਦਿਲੋਂ ਸਲਾਮ ਕਬੂਲ ਹੋਵੇ। ਮੈਂ ਤੁਹਾਡਾ ਵੀਰ, ਤੁਹਾਡਾ ਭਰਾ ਉਸਤਾਦ ਅਲੀ ਇਮਰਾਨ, ਲਹਿੰਦੇ ਪੰਜਾਬ ਪਾਕਿਸਤਾਨ ਤੋਂ, ਤੇ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Ali Imran Pigeon Vlog। ਅੱਜ ਤੋਂ ਇੱਕ ਦੋ ਚਾਰ ਵੀਡੀਓ ਪਹਿਲੇ ਮੈਂ ਸੰਭਾਲ ਵਾਲਾ ਗੁੜ ਦੱਸਿਆ। ਜਦੋਂ ਮੈਂ ਗੁੜ ਦੱਸਿਆ ਤੇ ਕਾਫੀ ਸਾਰੇ ਦੋਸਤਾਂ ਦੇ ਕਮੈਂਟ ਆਏ, ਮੈਸੇਜ ਵੀ ਆਏ ਕਿ ਉਸਤਾਦ ਜੀ, ਤੁਸੀਂ ਦੱਸ ਦਿੰਦੇ ਹੋ, ਲੇਕਿਨ ਬਣਾਉਣਾ ਦੱਸੋ, ਉਹਦੀ ਪ੍ਰੈਕਟੀਕਲ ਕਿਵੇਂ ਆ, ਅਸੀਂ ਕਿਸ ਤਰੀਕੇ ਨਾਲ ਬਣਾਓ ਬਣਾਈਏ। ਸਪੈਸ਼ਲੀ ਇਹ ਚੜ੍ਹਦੇ ਪੰਜਾਬ ਵਾਲੇ ਵੀਰਾਂ ਦਾ ਇਹ ਸਵਾਲ ਸੀ ਔਰ ਉਸ ਸਾਈਡ ਤੇ ਇਹ ਕਾਫੀ ਸਾਰੀ ਚੀਜ਼ਾਂ ਦੀ ਉਹਨਾਂ ਨੂੰ ਸਮਝ ਨਹੀਂ ਆਉਂਦੀ। ਸਾਡੀ ਜ਼ੁਬਾਨ, ਸਾਡੇ ਦੱਸਣ ਦਾ ਤਰੀਕਾਕਾਰ ਉਹ ਥੋੜਾ ਜਿਹਾ ਉਹਨਾਂ ਤੋਂ ਹਟ ਕੇ ਆ। ਕੋਸ਼ਿਸ਼ ਤੇ ਪੂਰੀ ਕੀਤੀ ਜਾਂਦੀ ਆ ਕਿ ਉਹਨਾਂ ਨੂੰ ਪਤਾ ਲੱਗੇ, ਲੇਕਿਨ ਅੱਜ ਕੁਦਰਤਨ ਮੌਕਾ ਬਣ ਗਿਆ, ਅਠਾਰਾਂ ਚੱਕ ਚੋਂ ਮੇਰੇ ਛੋਟੇ ਵੀਰ ਆਏ ਨੇ, ਉਹਨਾਂ ਨੂੰ ਇਹ ਗੁੜ ਦੀ ਅਸ਼ਦ ਜ਼ਰੂਰਤ ਸੀ, ਕਿਉਂਕਿ ਇਹ ਥੋੜਾ ਜਿਹਾ ਇੱਕ ਡੇਢ ਮਹੀਨਾ, ਦੋ ਮਹੀਨੇ ਪਹਿਲੇ ਬਣਦਾ ਔਰ ਇਹਦਾ ਫਿਰ ਇਸਤੇਮਾਲ ਉਸ ਟਾਈਮ ਔਨ the support ਅਗਰ ਬਣਾ ਕੇ ਕਰਦੇ ਨਾ, ਥੋੜੀ ਬਹੁਤ ਤਲਖੀ ਔਰ ਤੇਜ਼ੀ ਆ ਜਾਂਦੀ ਆ। ਅਗਰ ਇਹ ਬਣਿਆ ਪਿਆ ਹੋਵੇ, ਉਹ ਮਿਕਸਿੰਗ ਅੱਛੀ ਹੋ ਜਾਂਦੀ ਆ ਔਰ ਉਹਨਾਂ ਦਾ ਮਤਲਬ ਕਿ ਇਸਤੇਮਾਲ ਦੇ ਵਿੱਚ ਇਹਦਾ ਫਾਇਦਾ ਵੱਧ ਜਾਂਦਾ। ਸਾਡੇ ਦੋਸਤ ਭਰਾ ਜਾਣਦੇ ਨੇ ਕਿ ਜਿਹੜੀ ਦੇਸੀ ਚੀਜ਼ਾਂ ਨੇ, ਥੋੜੀਆਂ ਪੁਰਾਣੀਆਂ ਹੋਣ, ਉਹਨਾਂ ਦਾ ਅਸਰ ਵੱਧਦਾ ਤੇ ਫਾਇਦੇਮੰਦ ਵੀ ਜ਼ਿਆਦੀਆਂ ਹੁੰਦੀਆਂ। ਤੇ ਅੱਜ ਇਹ ਇਹੀ ਗੁੜ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਆ ਔਰ ਮੈਂ ਕਿਹਾ ਵੀਡੀਓ ਬਣਾਈਏ, ਮੌਕਾ ਬਣ ਗਿਆ ਔਰ ਤੁਹਾਡੇ ਨਾਲ ਸ਼ੇਅਰ ਕਰੀਏ। ਤੇ ਜਿਹੜੇ ਦੋਸਤ ਅਹਿਬਾਬ ਸਾਡੇ ਪਹਿਲੀ ਵਾਰੀ ਚੈਨਲ ਵੇਖ ਰਹੇ ਨੇ, ਵੀਡੀਓ ਵੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਯਾਰ ਬੈਲ ਆਈਕਨ ਨੂੰ ਦਬਾ ਦਿਓ, ਸਬਸਕ੍ਰਾਈਬ ਕਰ ਲਓ। ਪਹਿਲੇ ਪਹਿਲੇ ਸਬਸਕ੍ਰਾਈਬ ਕਰਨਾ, ਆਲ ਤੇ ਕਲਿੱਕ ਕਰਨਾ, ਕੁਝ ਨਹੀਂ ਹੋਣਾ, ਐਵੇਂ ਦਬਾਣਾ ਹੀ ਪੈਣਾ ਨਾ, ਕੋਈ ਪੈਸੇ ਨਹੀਂ ਲੱਗਣੇ। ਤੇ ਜਦੋਂ ਵੀ ਸਾਡੀ ਕੋਈ ਨਵੀਂ ਵੀਡੀਓ ਆਏਗੀ, ਉਹ ਤੁਹਾਨੂੰ ਬਰ ਵਕਤ ਮੌਸੂਲ ਹੋ ਜਾਏਗੀ। ਅਸੀਂ ਹੁਣ ਤੁਹਾਡਾ ਮਜ਼ੀਦ ਵਕਤ ਨਹੀਂ ਜ਼ਾਇਆ ਕਰਦੇ, ਆਨੇ ਆ ਆਪਣੀ ਵੀਡੀਓ ਦੀ ਤਰਫ। ਕਿਹੜੀ ਕਿਹੜੀ ਚੀਜ਼ਾਂ ਨੇ, ਕਿਸ ਤਰੀਕੇ ਉਹਨਾਂ ਦੀ ਕੁਟਾਈ ਹੋਣੀ ਹੈ, ਕਿਸ ਤਰੀਕੇ ਰਗੜਾਈ ਹੋਣੀ ਹੈ, ਕਿਹੜੀ ਕਿਹੜੀ ਚੀਜ਼ਾਂ ਚਾਹੀਦੀਆਂ ਨੇ, ਅੱਜ ਸਾਰਾ ਕੁਝ ਤੁਹਾਨੂੰ ਦੱਸਾਂਗੇ ਇਨਸ਼ਾਅੱਲਾ ਤਾਲਾ। ਤੁਹਾਨੂੰ ਜ਼ਰੂਰਤ ਨਹੀਂ ਹੈਗੀ ਕਿਸੇ ਉਸਤਾਦ ਕੋਲ ਜਾ ਕੇ ਗੁੜ ਲਿਆਉਣ ਦੀ, ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਇਹ ਜਿੰਨੀਆਂ ਇਹ ਥੋੜੀਆਂ ਚੀਜ਼ਾਂ, ਉਨਾ ਹੀ ਇਹਦਾ ਫਾਇਦਾ ਜ਼ਿਆਦਾ। ਮੈਂ ਖੁਦ ਇਹੀ ਇਸਤੇਮਾਲ ਕਰਦਾ। ਕੈਮਰਾਮੈਨ ਨੂੰ ਰਿਕੁਐਸਟ ਕਰਾਂਗਾ ਕਿ ਕਲੋਜ਼ ਲੈ।
ਸਭ ਤੋਂ ਪਹਿਲੇ ਤੁਹਾਨੂੰ ਦਾਲਚੀਨੀ ਚਾਹੀਦੀ ਇੱਕ ਤੋਲਾ, ਫਿਰ ਤੁਹਾਨੂੰ ਸੁੰਢ ਚਾਹੀਦੀ ਇੱਕ ਤੋਲਾ। ਇਹ ਵੱਡੀ ਲਾਚੀ ਵੇਖੋ, ਮਾਸ਼ਾਅੱਲਾ ਕਿੱਡੀ ਜ਼ਬਰਦਸਤ ਔਰ ਪਾਇਦਾਰ, ਬੜੀ ਪਿਆਰੀ ਵੱਡੀ ਲਾਚੀ। ਇਹ ਮੁਨੱਕਾ ਔਰ ਇਹ ਵੇਖੋ ਜ਼ਿੰਦਾ ਵਾ, ਮਰਿਆ ਨਹੀਂ, ਇਹ ਨਾਲ ਨਾਲ ਦੱਸ ਰਿਹਾ ਤੁਹਾਨੂੰ। ਇਹ ਲੌਂਗ ਆ, ਲੌਂਗ ਛੋਟਾ ਬਰੀਕ ਆ ਵੇਖੋ, ਇਹ ਹਾਈਬ੍ਰਿਡ ਨਹੀਂ ਲੈਣਾ, ਇਹ ਛੋਟਾ ਬਰੀਕ ਲੈਣਾ, ਇਹਦਾ ਬਹੁਤ ਅੱਛਾ ਰਿਜ਼ਲਟ ਆ। ਉਹ ਟੋਪੀਆਂ ਹੋਣੀਆਂ ਚਾਹੀਦੀਆਂ ਉੱਤੇ, ਕਈਆਂ ਦੀ ਤਾਂ ਟੋਪੀਆਂ ਵੀ ਨਹੀਂ ਹੁੰਦੀਆਂ। ਇਹ ਕੰਮ ਕਰੂਗਾ। ਨਾਲ ਇਹ ਗੁੜ ਚਾਹੀਦਾ, ਇਹ ਵੇਖੋ ਇਹ ਗੁੜ ਚਾਹੀਦਾ। ਉਸ ਤੋਂ ਬਾਅਦ ਸ਼ਹਿਦ ਚਾਹੀਦਾ। ਇਹ ਸ਼ਹਿਦ ਸਾਡੇ ਵੀਰ ਨੇ ਸਪੇਨ ਤੋਂ ਤਾਹਰ ਭਾਈ, ਉਹਨਾਂ ਨੇ ਮੈਨੂੰ ਇਹ ਗਿਫਟ ਭੇਜਿਆ ਸੀ ਬੱਚਿਆਂ ਵਾਸਤੇ ਵੀ ਤੁਸੀਂ ਬੱਚਿਆਂ ਨੂੰ ਸਰਦੀ ਆ ਰਹੀ ਹੈ ਤਾਂ ਇਸਤੇਮਾਲ ਕਰੋ। ਲੇਕਿਨ ਸਾਡੇ ਕਬੂਤਰ ਵੀ ਸਾਡੇ ਬੱਚਿਆਂ ਵਰਗੇ ਹੀ ਆ ਤੇ ਅਸੀਂ ਉਹਨਾਂ 'ਚ ਵੀ ਇਹਨੂੰ ਇਸਤੇਮਾਲ ਕਰਨਾ ਹੀ ਕਰਨਾ, ਕੀ ਕਰੀਏ ਮਜਬੂਰੀਆਂ। ਇਹ ਪਲੇਟਾਂ ਵੇਖ ਲਓ, ਇਹ ਪਲੇਟ ਵੇਖ ਲਓ, ਇਹ ਦੋਰੀ ਆ ਵੇਖੋ, ਸਾਦਾ ਜਿਹੇ ਤਰੀਕੇ ਨਾਲ। ਮੈਂ ਵੀ ਕੋਈ ਨਹੀਂ ਐਡਾ ਕੋਈ ਲੈਂਡਲਾਰਡ ਹੈਗਾ ਕਿ ਮੇਰੇ ਕੋਲ ਬਹੁਤ ਵਧੀਆ ਵਧੀਆ ਕਿਸਮ ਦੇ ਬਰਤਨ ਨੇ ਤੇ ਮੈਂ ਉਵੇਂ ਬਣਾਵਾਂਗਾ, ਨਹੀਂ, ਮੈਂ ਐਵੇਂ ਬਣਾਉਣੀ ਆ ਤੇ ਐਵੇਂ ਤੁਹਾਨੂੰ ਦੱਸਾਂਗਾ। ਸਭ ਤੋਂ ਪਹਿਲੇ ਤੁਸੀਂ ਸੁੰਢ ਕੁੱਟਣੀ ਆ ਤੇ ਇਹਦੇ ਚੋਂ ਤਾਰਾਂ ਤੂਰਾਂ ਨਿਕਲਣਗੀਆਂ, ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਦੀ ਤਾਰਾਂ ਨੇ। ਇਹ ਭਾਈ ਅਜ਼ਰ ਤੇ ਇਹ ਵੀ ਭਾਈ ਅਜ਼ਰ, ਇਹ ਭਲਵਾਨ ਆ ਤੇ ਇਹ ਭਾਈ ਅਜ਼ਰ ਫੌਜੀ ਆ ਤੇ ਨਾਲ ਇਹ ਸ਼ਾਦ ਪ੍ਰਿੰਸ, ਇਹ ਸਾਡਾ ਯੰਗੈਸਟ ਕਬੂਤਰਬਾਜ਼ ਆ ਜੀ। ਤੇ ਇਹਨਾਂ ਵਾਸਤੇ ਸਮਾਨ ਬਣਦਾ ਪਿਆ ਵਾ, ਕਿਉਂਕਿ ਜਾਨਦਾਰ ਸੁੰਢ ਹੋਵੇ ਨਾ ਜੀ ਫਿਰ ਇਦਾਂ ਹੀ ਹੁੰਦਾ। ਇਹ ਜਿਵੇਂ ਜਿਵੇਂ ਕੁੱਟੀਂਦੀ ਜਾਏਗੀ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਆਹ ਵੇਖੋ ਮਾਸ਼ਾਅੱਲਾ ਥੋੜੀ ਜੀ ਇਹਦੀ ਕੁਟਾਈ ਰਗੜਾਈ ਹੋ ਗਈ ਆ ਤੇ ਇਹਦੇ ਵਿੱਚ ਜਿਹੜੇ ਵਾਲ ਵੂਲ ਚਿਮੜੇ ਹੋਏ ਆ ਨਾ, ਇਹ ਆਪਾਂ ਕੱਢਾਂਗੇ, ਹਜੇ ਥੋੜਾ ਜਿਹਾ ਹੋਰ ਇਹਨੂੰ ਕੁੱਟ ਲਈਏ। ਆਹ ਵੇਖੋ ਥੋੜੀ ਜਿਹੀ ਮਜ਼ੀਦ ਰਗੜਾਈ ਹੋ ਗਈ ਇਹਦੀ ਤੇ ਆ ਤਾਰਾਂ ਜੀ ਪਈਆਂ ਨੇ, ਇਹ ਤਾਰਾਂ ਜੀਆਂ ਵਿੱਚੋਂ ਕੱਢ ਲੈਣੀਆਂ। ਐਦਾਂ ਕਰਕੇ ਤਾਰਾਂ ਕੱਢ ਕੇ ਤੇ ਇਹਦੇ ਵਿੱਚ ਆਹ ਛਾਨਣੀ ਦੇ ਵਿੱਚ, ਆਹ ਛਾਨਣੀ ਇਹਦੇ ਵਿੱਚ ਸੁੱਟ ਦੇਣੀ ਆ। ਠੀਕ ਆ, ਅਸੀਂ ਇੱਕ ਇੱਕ ਚੀਜ਼ ਤੁਹਾਨੂੰ ਦੱਸਾਂਗੇ ਵੀ ਅਸੀਂ ਕਿਵੇਂ ਬਣਾਉਂਦੇ ਆ, ਬਸ ਤੁਸੀਂ ਜੁੜੇ ਰਹਿਣਾ। ਇਸ ਤੋਂ ਬਾਅਦ ਤੁਸੀਂ ਲੌਂਗਾਂ ਦੀ ਰਗੜਾਈ ਕਰ ਲੈਣੀ ਆ। ਇਹ ਸਾਡਾ ਭਾਈ ਸ਼ਹਾਦ ਕਰ ਰਿਹਾ ਵਾ, ਇਸ ਸਾਈਡ ਤੇ ਭਾਈ ਅਜ਼ਰ ਕਰ ਰਿਹਾ ਤੇ ਇਹ ਭਾਈ ਅਜ਼ਰ ਭਲਵਾਨ ਇਹ ਨਾਲ ਛਾਣਨੀ ਦੇ ਨਾਲ ਇਹਨੂੰ ਛਾਣੀ ਜਾ ਰਿਹਾ ਨਾਲ ਨਾਲ। ਇਹ ਡਿਊਟੀਆਂ ਲੱਗੀਆਂ ਜੀ ਤਿੰਨਾਂ ਦੀਆਂ ਲਹਿਦਾ ਲਹਿਦਾ। ਮੈਂ ਐਵੇਂ ਦੋਸਤਾਂ ਭਰਾਵਾਂ ਨੇ ਮਿਲ ਕੇ ਨਾ ਜੀ ਇਹ ਗੁੜ ਬਣਾ ਲੈਣਾ, ਕੋਈ ਐਸੀ ਗੱਲ ਨਹੀਂ ਜੀ। ਇਹ ਭਲਵਾਨ ਕੰਮ ਨੂੰ ਖਿੱਚ ਕੇ ਰੱਖ ਬਈ, ਲੈ ਬਈ। ਇਹ ਭਾਈ ਸ਼ਾਦ ਵੀ ਰਗੜਾਈ ਕਰ ਰਿਹਾ। ਇਹ ਲੌਂਗਾਂ ਦੀ ਰਗੜਾਈ ਹੋ ਰਹੀ ਆ ਤੇ ਛਾਣਨੀ, ਬਰੀਕ ਛਾਣਨੀ ਨਾਲ ਇਹਨੂੰ ਛਾਣ ਲੈਣਾ। ਠੀਕ ਆ ਜੀ। ਇਹ ਸੁੰਢ ਦੀ ਰਗੜਾਈ ਹੋ ਗਈ ਮਾਸ਼ਾਅੱਲਾ ਤੇ ਆਪਾਂ ਇਹਨੂੰ ਛਾਣਨੀ ਨਾਲ ਛਾਣ ਵੀ ਲਿਆ ਵਾ। ਬਾਕੀ ਇਸ ਸਾਈਡ ਤੇ ਲੌਂਗ ਦੀ ਰਗੜਾਈ ਹੋ ਰਹੀ ਆ। ਜਿਵੇਂ ਜਿਵੇਂ ਰਗੜਾਈ ਹੁੰਦੀ ਜਾਏਗੀ, ਛਾਣਨੀ ਦੇ ਨਾਲ ਤੁਸੀਂ ਇਹਨੂੰ ਲਹਿਦਾ ਕਰਦੇ ਜਾਣਾ, ਜਦੋਂ ਸਾਰਿਆਂ ਦੀ ਰਗੜਾਈ ਹੋ ਜਾਏਗੀ, ਬਾਕੀ ਅਗਲਾ ਕੰਮ ਤੁਹਾਨੂੰ ਦੱਸਦੇ ਆ, ਤੁਸੀਂ ਬਸ ਜੁੜੇ ਰਹਿਣਾ। ਇਸ ਤੋਂ ਬਾਅਦ ਆਪਾਂ ਵੱਡੀ ਇਲਾਚੀ ਦਾਣੇ ਕੱਢ ਕੇ ਨਹੀਂ, ਇਹ ਸਬੂਤੀਆਂ ਹੀ ਕੁੱਟਣੀਆਂ ਵਾ।
ਠੀਕ ਹੈ ਜੀ। ਇਹਨੂੰ ਕੁੱਟ ਕੇ ਅੱਛੇ ਤਰੀਕੇ ਨਾਲ ਇਹਦੀ ਕੁਟਾਈ ਕਰਨੀ ਆ, ਬਾਅਦ ਚ ਰਗੜਾਈ ਕਰਕੇ ਤੇ ਇਹਨੂੰ ਇਹਨੂੰ ਵੀ ਆਪਾਂ ਛਾਣਨੀ ਨਾਲ ਛਾਣਨਾ। ਇਹ ਵੇਖ ਰਹੇ ਹੋ ਮਾਸ਼ਾਅੱਲਾ, ਇਸੇ ਤਰੀਕੇ ਨਾਲ ਇਹਨੂੰ ਕੁੱਟਣਾ ਤੇ ਰਗੜਾਈ ਕਰਨਾ। ਇਹ ਮਾਸ਼ਾਅੱਲਾ ਵੱਡੀ ਇਲਾਚੀ ਦੀ ਰਗੜਾਈ ਹੋ ਗਈ ਆ। ਇਹ ਅਸੀਂ ਹੁਣ ਛਾਣਨੀ ਕਰਦੇ ਪਏ ਆ। ਇਸ ਤਰੀਕੇ ਕਰਕੇ ਇਹਨੂੰ ਛਾਣ ਲੈਣਾ ਵਾ ਅੱਛੇ ਤਰੀਕੇ ਨਾਲ। ਬਾਕੀ ਜਿਹੜੀ ਹੈ ਕਿ ਉਹਦੀ ਰਗੜਾਈ ਕਰਨੀ ਆ ਛਿੱਟ ਵਿੱਚ ਇਹਨੂੰ। ਇਸ ਗੁੜ ਦਾ ਇੰਨਾ ਫਾਇਦਾ ਵਾ, ਇੰਨਾ ਫਾਇਦਾ ਵਾ ਕਿ ਇਕੱਲਾ ਗੁੜ ਤੁਹਾਡਾ ਅੱਛੇ ਤਰੀਕੇ ਨਾਲ ਬਣਿਆ ਹੋਵੇ, ਜਿਵੇਂ ਦੱਸ ਰਹੇ ਅਸੀਂ, ਤੇ ਇਹਦੇ ਨਾਲ ਕਬੂਤਰ ਵੀ ਮੋੜ ਸਕਦੇ ਹੋ। ਲੇਕਿਨ ਜਿਵੇਂ ਹੁਣ ਅੱਜ ਕੱਲ੍ਹ ਠੰਡ ਆ, ਤੇ ਇਹ ਜਿਹੜਾ ਕਬੂਤਰ ਤੁਹਾਡਾ ਥੋੜਾ ਬਹੁਤ ਠੰਡ ਮਨਾ ਰਿਹਾ, ਕਾਲੀ ਮਿਰਚ ਦੇ ਦਾਣੇ ਤੋਂ ਵੱਡਾ ਜਾਂ ਛੋਟੇ ਚਨੇ ਦੇ ਬਰਾਬਰ ਇਹ ਤੁਸੀਂ ਕਬੂਤਰ ਨੂੰ ਦਿਓ, ਜਾਂ ਕਬੂਤਰ ਕੋਈ ਰਾਤ ਰਹਿ ਜਾਂਦਾ ਤੁਹਾਡਾ ਅੱਜ ਕੱਲ੍ਹ ਤੇ ਅਗਲੇ ਦਿਨ ਆਵੇ ਤੇ ਉਹਨੂੰ ਦੇ ਕੇ ਧੁੱਪੇ ਬਿਠਾਓ, ਨਾਲ ਚਾਰ ਪੰਜ ਐਮ ਐਲ ਕੋਸਾ ਪਾਣੀ ਦਿਓ। ਇਹ ਬਹੁਤ ਬਿਹਤਰੀਨ ਚੀਜ਼ ਆ ਜੀ। ਮੈਂ ਅੱਗੇ ਵੀ ਕਿਹਾ ਕਿ ਇਹਦੇ ਨਾਲ ਤੁਸੀਂ ਕਬੂਤਰ ਮੋੜ ਵੀ ਸਕਦੇ ਆ। ਜਿਹੜੇ ਪੁਰਾਣੇ ਉਸਤਾਦ ਸੀਗੇ, ਇਹੀ ਚਾਰਾਂ ਪੰਜਾਂ ਚੀਜ਼ਾਂ ਨਾਲ ਕਬੂਤਰ ਮੋੜਦੇ ਸੀ। ਫਿਰ ਆਸਤਾ ਆਸਤਾ ਅਮੈਂਡਮੈਂਟ ਹੋ ਗਈ। ਥੋੜੀ ਅਕਲ ਦੀ ਖੇਡ ਆ ਸਾਰੀ, ਅਕਲ ਦੇ ਨਾਲ ਸਾਰੇ ਕੰਮ ਹੁੰਦੇ ਆ ਜੀ। ਆ ਲੌਂਗ ਵੀ ਮਾਸ਼ਾਅੱਲਾ ਰਗੜਾਈ ਹੋ ਗਿਆ ਜੀ। ਮਾਸ਼ਾਅੱਲਾ ਜਿਹੜਾ ਥੋੜਾ ਬਹੁਤ ਰਹਿ ਗਿਆ ਸੀ, ਉਹਦੀ ਵੀ ਆਪਾਂ ਰਗੜਾਈ ਕਰ ਲਈ। ਬਾਕੀ ਅਗਰ ਕੋਈ ਬੂਰਾ ਸ਼ੂਰਾ ਇਸ ਤੋਂ ਬਾਅਦ ਵੀ ਰਹਿ ਜਾਵੇ, ਉਹ ਤੁਸੀਂ ਕੂੜੇ 'ਚ ਸੁੱਟ ਦੇਣਾ, ਕਿਉਂਕਿ ਇਹਦਾ ਆਪਾਂ ਅਸਲ ਚੀਜ਼ਾਂ ਤੇ ਆਪਾਂ ਲੈ ਲਈਆਂ। ਇਹ ਵੇਖੋ, ਠੀਕ ਆ ਜੀ। ਇਹ ਹੁਣ ਲੌਂਗ ਆਪਣੇ ਰਗੜਾਈ ਹੋ ਗਏ ਆ, ਹੁਣ ਇਹਨੂੰ ਆਪਾਂ ਛਾਣਨੀ ਨਾਲ ਛਾਣ ਲਈਏ। ਇਹ ਲੌਂਗ ਨੂੰ ਹੁਣ ਆਪਾਂ ਛਾਣਨੀ ਨਾਲ ਛਾਣ ਰਹੇ ਨਾ, ਲੌਂਗਾਂ ਦੇ ਜਿਹੜੀ ਰਗੜਾਈ ਕੀਤੀ ਆਪਾਂ ਲੌਂਗ ਦੀ। ਇਹ ਕਲਰ ਵੀ ਤੁਹਾਡੇ ਸਾਹਮਣੇ ਵੇਖ ਲਓ ਕਿ ਕਿਵੇਂ ਦੇ ਆਉਣ ਡੇ ਆ। ਇਹ ਜਿਹੜਾ ਬਕਾਇਆ ਆਪਣਾ ਜੀ ਰਹਿੰਦਾ, ਇਹਦੀ ਰਗੜਾਈ ਹੋਏਗੀ। ਰਗੜਾਈ ਹੋਣ ਤੋਂ ਬਾਅਦ ਫਿਰ ਇਹਨੂੰ ਆਪਾਂ ਛਾਣਨੀ ਨਾਲ ਛਾਣਾਂਗੇ। ਉਸ ਤੋਂ ਬਾਅਦ ਆਪਾਂ ਹੁਣ ਇਹ ਦਾਰਚੀਨੀ ਦੀ ਰਗੜਾਈ ਕਰਵਾਉਂਦੇ ਹਾਂ, ਦਾਰਚੀਨੀ ਦੀ। ਇਹ ਹੁਣ ਦਾਰਚੀਨੀ ਦੀ ਰਗੜਾਈ ਸ਼ੁਰੂ ਹੋ ਗਈ, ਕੁਟਾਈ ਵੀ ਤੇ ਰਗੜਾਈ ਵੀ। ਇਹ ਅਸੀਂ ਮੁਨੱਕਾ ਵੀ ਕੱਢ ਕੇ ਰੱਖਿਆ ਹੋਇਆ, ਠੀਕ ਆ ਜੀ। ਇਹ ਲੌਂਗ ਦੀ ਰਗੜਾਈ ਹੋ ਰਹੀ ਹੈ। ਇਹ ਮਾਸ਼ਾਅੱਲਾ ਲੌਂਗ ਦੀ ਬਾਕੀ ਰਗੜਾਈ ਹੋਈ ਆ। ਇਹ ਹੁਣ ਇਹਨੂੰ ਛਾਣਨੀ ਕਰਨ ਲੱਗੇ ਆ। ਇਸ ਤੋਂ ਬਾਅਦ ਰਗੜਾਈ ਨਹੀਂ ਕਰਨੀ। ਦਾਰਚੀਨੀ ਇਸ ਸਾਈਡ ਤੇ ਕੁਟਾਈ ਜਾ ਰਹੀ, ਕੁੱਟੀ ਜਾ ਰਹੀ ਹੈ, ਕਿਉਂਕਿ ਟਾਈਮ ਥੋੜਾ ਵਾ। ਇਹਨਾਂ ਨੇ ਲੌਂਗ ਦੀ ਰਗੜਾਈ ਕਰ ਲਈ ਆ, ਲੌਂਗ ਨੂੰ ਅਸੀਂ ਛਾਣ ਲਿਆ। ਇਹ ਮੁਨੱਕੇ ਦੇ ਬੀਜ ਕੱਢੇ ਪਏ ਆ। ਇਹ ਹੁਣ ਗੁੜ, ਗੁੜ ਨੂੰ ਵੀ ਤੁਸੀਂ ਇਸ ਤਰੀਕੇ ਨਾਲ ਕੁੱਟ ਲੈਣਾ, ਰਗੜ ਲੈਣਾ, ਤਾਂ ਕਿ ਇਹ ਥੋੜਾ ਜਿਹਾ ਨਾ ਪੇਸਟ ਟਾਈਪ ਬਣ ਜਾਵੇ, ਤਾਂ ਕਿ ਮਿਕਸਿੰਗ ਕਰਨ 'ਚ ਨਾ ਆਸਾਨੀ ਹੋਵੇ। ਠੀਕ ਆ ਜੀ। ਇਹ ਵੇਖੋ ਮਾਸ਼ਾਅੱਲਾ, ਜਿਸ ਤਰੀਕੇ ਮੈਂ ਤੁਹਾਨੂੰ ਕਿਹਾ ਨਾ ਜੀ, ਉਸ ਤਰੀਕੇ ਦਾ ਵੇਖੋ ਬਣ ਰਿਹਾ ਹੈ। ਠੀਕ ਹੈ ਜੀ।
ਇਹ ਦਾਲਚੀਨੀ ਵੀ ਆਪਣੀ ਨੇੜੇ ਲੱਗ ਗਈ ਆ। ਇਹ ਹੁਣ ਦਾਲਚੀਨੀ ਆਪਾਂ ਛਾਨਣੀ ਕਰ ਰਹੇ ਆਂ। ਇਹ ਇੱਕ ਇੱਕ ਚੀਜ਼ ਤੁਹਾਨੂੰ ਤਾਂ ਵਿਖਾ ਰਹੇ ਵੀਰੇ, ਕੋਈ ਚੀਜ਼ ਮਿਸ ਨਾ ਹੋਵੇ, ਠੀਕ ਹੈ ਨਾ? ਦੱਸਣ ਨੂੰ ਵੀ ਦੱਸ ਸਕਦੇ ਆ, ਲੇਕਿਨ ਦੋਸਤਾਂ ਨੇ ਜਿਵੇਂ ਕਿਹਾ ਕਿ ਪ੍ਰੈਕਟੀਕਲ ਕਰਕੇ ਦੱਸੋ, ਇਹ ਤਾਂ ਪ੍ਰੈਕਟੀਕਲ ਕਰਕੇ ਦੱਸ ਰਹੇ ਆ। ਦੋ ਰਗੜਾਈਆਂ ਕਰਨੀਆਂ, ਇਸ ਤੋਂ ਜ਼ਿਆਦਾ ਬਹੁਤੀਆਂ ਰਗੜਾਈਆਂ ਨਹੀਂ ਕਰਨੀਆਂ, ਇਹ ਵੀ ਜ਼ਿਹਨ 'ਚ ਰੱਖਿਆ ਜੇ। ਨਹੀਂ ਨਹੀਂ, ਇਹ ਦੂਜੀ ਆ ਜੀ। ਇਹ ਹੁਣ ਦੂਸਰੀ ਵਾਰੀ ਇਹਦੀ ਰਗੜਾਈ ਹੋਣ ਲੱਗੀ ਆ। ਇਹ ਹੁਣ ਗੁੜ ਆਪਣਾ ਬਣਿਆ ਪਿਆ ਵਾ, ਇਹਦੇ ਵਿੱਚ ਆਪਾਂ ਸਮਾਨ ਸੁੱਟਣਾ ਵਾ, ਬਲਕਿ ਇਹਨੂੰ ਐਂਡ 'ਚ ਪਾਉਣਾ ਵਾ। ਪਹਿਲੇ ਆਪਾਂ ਮੁਨੱਕਾ ਇਹਨਾਂ ਸਮਾਨ 'ਚ ਪਾ ਕੇ ਤੇ ਮੁਨੱਕੇ ਨਾਲ ਰਗੜਾਈ ਕਰਨੀ ਆ। ਫਿਰ ਉਸ ਤੋਂ ਬਾਅਦ ਆਪਾਂ ਕੀ ਕਰਨਾ, ਬਸ ਉਹ ਤੁਹਾਨੂੰ ਦੱਸੀ ਜਾਵਾਂਗੇ। ਵੀਡੀਓ ਨੂੰ ਅੱਗੇ ਨਾ ਕਰਿਆ ਜੇ ਤੇ ਸਾਰੀ ਵੀਡੀਓ ਵੇਖਿਆ ਜੇ। ਇਹ ਥੋੜਾ ਜਿਹਾ ਹਨੇਰਾ ਹੋਣ ਲੱਗਾ ਸੀਗਾ, ਥੋੜੀ ਰਗੜਾਈ ਅਸੀਂ ਘੱਟ ਹੀ ਕੀਤੀ ਆ, ਤੇ ਤੁਸੀਂ ਰਗੜਾਈ ਬਹੁਤੀ ਕਰਨੀ ਆ, ਜ਼ਿਹਨ 'ਚ ਰੱਖਿਆ ਜੇ। ਰਗੜਾਈ ਐਵੇਂ ਦੀ ਨਹੀਂ ਕਰਨੀ ਜਿਵੇਂ ਦੀ ਅਸੀਂ ਕੀਤੀ ਆ, ਠੀਕ ਆ? ਕਿਉਂਕਿ ਹਨੇਰਾ ਹੋ ਰਿਹਾ, ਬਾਕੀ ਕੰਮ ਪਿਆ ਵਾ। ਇਹ ਅਸੀਂ ਆ ਪੰਨਾ ਜਿਹਾ ਬਣਾਇਆ ਹੋਇਆ, ਇਹਦੇ ਨਾਲ ਅਸੀਂ ਖੁਰਚ ਕੇ ਨਾ ਬਾਕੀ ਸਮਾਨ ਪਾ ਪੂ ਲੈਂਦੇ ਆ। ਲਓ ਜੀ, ਇਹ ਹੁਣ ਸਾਰਾ ਸਮਾਨ ਇਕੱਠਾ ਇਹਦੇ ਸੁੱਟ ਲੈਣਾ ਵਾ ਇਸੇ 'ਚ ਹੀ, ਜਿਹੜਾ ਅਸੀਂ ਛਾਨਣੀ ਕੀਤਾ ਹੋਇਆ ਇਹ ਵਾਲਾ, ਇਹ ਸਾਰਾ ਇਹਦੇ ਸੁੱਟ ਦਿਓ। ਸੁੱਟਣ ਤੋਂ ਬਾਅਦ ਇਹਦੇ 'ਚ ਅਸੀਂ ਮੁਨੱਕਾ ਪਾਉਣਾ ਵਾ। ਮੁਨੱਕਾ ਪਾ ਕੇ ਇਹਨੂੰ ਆਪਸ 'ਚ ਮਿਕਸ ਕਰਨਾ। ਮੁਨੱਕਾ ਵੀ ਸੁੱਟ ਦਿਓ ਜੀ ਇਹਦੇ। ਇਹ ਮੁਨੱਕਾ ਪਾ ਕੇ ਇਹਨੂੰ ਇੱਕ ਇੱਕ ਕਰਕੇ, ਇੱਕ ਇੱਕ ਕਰਕੇ, ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਸੁੱਟੀ ਜਾਓ ਤੇ ਕੁੱਟੀ ਜਾਓ। ਕੁੱਟੋ ਜੀ ਇਹਨੂੰ ਇੱਕ ਇੱਕ ਕਰਕੇ, ਇਹਨੂੰ ਇਸ ਤਰੀਕੇ ਕਰਕੇ ਇਹਨੂੰ। ਇਹ ਜਦੋਂ ਇਹ ਆਪਸ 'ਚ ਮਿਕਸ ਹੋ ਜਾਏਗਾ, ਉਸ ਤੋਂ ਬਾਅਦ ਆਪਾਂ ਅਗਲਾ ਜਿਹੜਾ ਪ੍ਰੋਸੀਜਰ ਆ, ਉਹ ਗੁੜ ਦਾ ਵਾ। ਆਹ ਗੁੜ ਬਣਿਆ ਪਿਆ, ਗੁੜ ਵਿੱਚ ਪਾਉਣਾ ਆਪਾਂ, ਠੀਕ ਆ ਜੀ। ਇਹ ਤੁਹਾਡੇ ਸਾਹਮਣੇ ਸਾਰੀ ਮੇਕਿੰਗ ਇਸ ਗੱਲੋਂ ਕੀਤੀ ਆ, ਇਹਨੂੰ ਬਣਾਉਣ ਦਾ ਤਰੀਕਾ ਇਹਦਾ ਪ੍ਰੈਕਟੀਕਲ ਤਾਂ ਦੱਸਿਆ ਤਾਂ ਕਿ ਤੁਹਾਡੇ ਕੋਲੋਂ ਕੋਈ ਚੀਜ਼ ਰਹਿ ਨਾ ਜਾਵੇ, ਤੁਸੀਂ ਬਣਾ ਸਕੋ। ਕਈ ਸਾਰੇ ਦੋਸਤ ਬਾਅਦ ਚ ਮੈਨੂੰ ਮੈਸੇਜ ਕਰਦੇ ਰਹਿੰਦੇ ਆ ਕਿ ਇਸ ਗੱਲੋਂ ਬਣਾਈ ਆ ਕਿ ਸਾਰਿਆਂ ਨੂੰ ਪਤਾ ਲੱਗ ਜਾਵੇ ਵੀ ਇਹ ਬਣਨਾ ਕਿਵੇਂ ਆ ਨਾ ਜੀ। ਇਹ ਵੇਖੋ, ਮਾਸ਼ਾਅੱਲਾ ਸਾਰਾ ਮੁਨੱਕਾ ਇਹਦੇ ਵਿੱਚ ਮਿਕਸ ਹੁੰਦਾ ਜਾ ਰਿਹਾ। ਮੁਨੱਕਾ ਇਹਦੇ ਵਿੱਚ ਇੱਕ ਜਾਨ ਕਰਨਾ ਆਪਾਂ, ਬਹੁਤ ਅੱਛੇ ਤਰੀਕੇ ਨਾਲ ਮਿਕਸ ਕਰਨਾ, ਬਾਅਦ ਚ ਗੁੜ ਪਾਉਣਾ। ਅਸੀਂ ਮਿਕਸ ਕਰਦੇ ਹਾਂ, ਤੁਸੀਂ ਜੁੜੇ ਰਹੋ। ਇਹ ਮੁਨੱਕਾ ਤਕਰੀਬਨ ਹੱਲ ਹੋ ਗਿਆ, ਲੇਕਿਨ ਅਜੇ ਥੋੜੀ ਜਿਹੀ ਰਗੜਾਈ ਹੋਰ ਕਰਨੀ ਆ। ਤਕਰੀਬਨ ਹੱਲ ਹੋ ਗਿਆ ਵਿੱਚ, ਲੇਕਿਨ ਇਹਦੀ ਥੋੜੀ ਰਗੜਾਈ ਆਪਾਂ ਕਰਨੀ ਆ। ਇਹ ਮਾਸ਼ਾਅੱਲਾ ਤਕਰੀਬਨ ਆਪਣਾ ਮੁਨੱਕਾ, ਜਿਹੜੇ ਆਪਾਂ ਪਾਊਡਰ ਕੀਤੀਆਂ ਚੀਜ਼ਾਂ, ਦਾਲਚੀਨੀ, ਵੱਡੀ ਇਲਾਚੀ, ਸੁੰਢ, ਲੌਂਗ, ਉਹਦੇ ਵਿੱਚ ਮੁਨੱਕਾ ਆਪਣਾ ਇੱਕ ਜਾਨ ਹੋ ਗਿਆ। ਹੁਣ ਆਪਾਂ ਗੁੜ ਵਿੱਚ ਪਾਉਣਾ। ਚੱਲ ਵੀ ਸ਼ਾਦ ਵੀਰੇ, ਗੁੜ ਪਾ ਦੇ ਵਿੱਚ। ਇੱਕ ਮਿੰਟ ਭਾਈ ਅਜ਼ਹਰ। ਹਾਂ, ਚਲੋ ਜੀ।
ਹਨੇਰੇ ਦਾ ਤੋੜ ਲੱਭ ਗਿਆ ਆਪਾਂ ਨੂੰ। ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਗੁੜ ਨੂੰ ਅੱਛੇ ਤਰੀਕੇ ਨਾਲ ਮਿਕਸ ਕਰ ਲੈਣਾ। ਅੱਛੇ ਤਰੀਕੇ ਨਾਲ ਮਿਕਸ ਕਰਨਾ ਵਾ ਤਾਂ ਕਿ ਇੱਕ ਜਾਨ ਹੋ ਜਾਵੇ, ਕਿਉਂਕਿ ਹਰ ਚੀਜ਼ ਦਾ ਆਪਣਾ ਇੱਕ ਕੰਮ ਆ। ਇਹ ਉਸਤਾਦਾਂ ਦੀ ਇੱਕ ਜੋਧ ਹੁੰਦੀ ਆ, ਇਹ ਇੱਕ ਵੰਡ ਆ। ਔਰ ਇਹਨੂੰ ਅਗਰ ਸਾਰੀ ਚੀਜ਼ਾਂ ਇੱਕ ਦੂਸਰੇ ਦੇ ਨਾਲ ਮਿਕਸ ਹੋਣਗੀਆਂ, ਇੱਕ ਦੂਜੇ ਨਾਲ ਰਲਣਗੀਆਂ, ਫੇਰ ਹੀ ਅਸਰ ਕਰਨਗੀਆਂ। ਇਹ ਜਦੋਂ ਤੱਕ ਗੁੜ ਆਪਣਾ ਇਹ ਮਿਕਸ ਕਰਦੇ ਆ, ਤੁਸੀਂ ਜੁੜੇ ਰਹੋ। ਅਗਲਾ ਪ੍ਰੋਸੀਜਰ ਅਜੇ ਇੱਕ ਰਹਿੰਦਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹ ਮਾਸ਼ਾਅੱਲਾ ਆਪਣਾ ਗੁੜ ਆਪਣੀ ਰਗੜਾਈ ਕੀਤੀਆਂ ਹੋਈਆਂ ਚੀਜ਼ਾਂ ਦੇ ਵਿੱਚ ਮਿਕਸ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਸ਼ਹਿਦ ਪਾਣਾ। ਸ਼ਹਿਦ ਹਸਬੇ ਜ਼ਰੂਰਤ ਪਾਣਾ। ਸ਼ਹਿਦ ਵੇਖੋ ਕਿੱਡਾ ਅੱਛਾ ਵਾ ਔਰ ਕਿੱਡੀ ਬਿਹਤਰੀਨ ਚੀਜ਼ ਆ। ਇਹ ਤਕਰੀਬਨ ਇੱਕ ਚਮਚੀ ਪਾਣੀ ਆ, ਇਸ ਤੋਂ ਜ਼ਿਆਦਾ ਨਹੀਂ ਪਾਣਾ ਵੀਰੇ, ਸਿਰਫ ਇੱਕ ਚਮਚੀ ਪਾਉਣੀ ਆ ਇਹਦੇ 'ਚ ਸ਼ਹਿਦ। ਠੀਕ ਆ ਜੀ। ਲਓ ਜੀ, ਇਹਨੂੰ ਰਗੜਾਈ ਕਰੋ ਹੁਣ। ਇਹਨੂੰ ਹੁਣ ਆਪਸ 'ਚ ਜੋੜਨ ਵਾਸਤੇ ਇਹ ਇੱਕ ਪ੍ਰੋਪਰ ਇੱਕ ਮਜੂਨ ਬਣ ਜੇਗੀ। ਹੁਣ ਸ਼ਹਿਦ ਦਾ ਕੰਮ ਹੈ ਇਹਨਾਂ ਚੀਜ਼ਾਂ ਨੂੰ ਆਪਸ 'ਚ ਜੋੜ ਦੇਣਾ। ਅਸੀਂ ਇਹਨੂੰ ਆਪਸ 'ਚ ਮਿਕਸ ਕਰਦੇ ਹਾਂ, ਤੁਸੀਂ ਸਾਡੇ ਨਾਲ ਜੁੜੇ ਰਹਿਣਾ। ਇਹ ਵੇਖੋ ਮਾਸ਼ਾਅੱਲਾ ਜੀ, ਸ਼ਹਿਦ ਆਪਣਾ ਮਿਕਸ ਹੋ ਰਿਹਾ ਵਾ, ਇੱਕ ਪ੍ਰੋਪਰ ਬਿਹਤਰੀਨ ਕਿਸਮ ਦਾ ਆਪਣਾ ਗੁੜ ਤਿਆਰ ਹੋ ਰਿਹਾ, ਬਿਹਤਰੀਨ ਕਿਸਮ ਦਾ। ਬਹੁਤ ਹੀ ਅੱਛਾ ਰਿਜ਼ਲਟ ਹੈ ਇਹਦਾ ਮਾਸ਼ਾਅੱਲਾ। ਔਰ ਇਹ ਸੰਭਾਲ ਦੇ ਵਿੱਚ ਆਏ ਕਬੂਤਰ ਨੂੰ ਜਿਹੜਾ ਉੱਡ ਕੇ ਆਂਦਾ, ਉਹਦੀ ਸੰਭਾਲ ਦੇ ਵਿੱਚ ਵੀ ਇਹ ਕੰਮ ਕਰਦਾ। ਅਗਰ ਤੁਹਾਨੂੰ ਕਬੂਤਰ ਮੋੜਨਾ ਪਵੇ ਤੇ ਅਗਰ ਤੁਹਾਡੇ ਕੋਲ ਮੋੜਨਾ ਹੋਵੇ ਤੇ ਇਹਦੇ ਨਾਲ ਕਬੂਤਰ ਮੋੜ ਵੀ ਜਾਂਦਾ, ਇਸ ਨਾਲ ਕਬੂਤਰ ਮੁੜ ਵੀ ਜਾਂਦਾ। ਨਾਲ ਲੇਕਿਨ ਗਾਲੇ ਦਾ ਇਸਤੇਮਾਲ ਕਰਨਾ ਪੈਂਦਾ, ਕੁਸ਼ਤੀਆਂ ਦਾ ਇਸਤੇਮਾਲ ਕਰਨਾ ਪੈਂਦਾ ਵਾ। ਤੇ ਇਸ ਤੋਂ ਇਲਾਵਾ ਅੱਜ ਕੱਲ੍ਹ ਜਿਵੇਂ ਠੰਡ ਆ, ਕਬੂਤਰ ਠੰਡ ਮਹਿਸੂਸ ਕਰਦੇ ਆ, ਹਫ਼ਤੇ 'ਚ ਇੱਕ ਵਾਰੀ ਸਾਰਿਆਂ ਨੂੰ ਕਾਲੀ ਮਿਰਚ ਦੇ ਦਾਣੇ ਤੋਂ ਥੋੜ੍ਹਾ ਜਿਹਾ ਵੱਡਾ, ਛੋਟੇ ਚਨੇ ਦੇ ਬਰਾਬਰ ਤੁਸੀਂ ਦੇ ਸਕਦੇ ਹੋ। ਕਬੂਤਰ ਇਨਸ਼ਾਅੱਲਾ ਤਾਲਾ ਤੁਹਾਡੇ ਠੰਡ ਮਹਿਸੂਸ ਨਹੀਂ ਕਰਨਗੇ, ਵਾਰਮ ਅਪ ਹੋ ਜਾਣਗੇ ਇਹਦੇ ਨਾਲ। ਬਹੁਤ ਹੀ ਬਿਹਤਰੀਨ ਚੀਜ਼ ਆ ਜੀ ਔਰ ਬਹੁਤ ਹੀ ਮੁਜਰਬ ਚੀਜ਼ ਆ। ਅਗਰ ਇਹ ਵਾਲੀ ਵੀਡੀਓ ਤੁਹਾਨੂੰ ਜਿਹੜੀ ਅਸੀਂ ਅੱਜ ਬਣਾਈ ਆ, ਅਗਰ ਤੁਹਾਨੂੰ ਪਸੰਦ ਆਈ ਹੋਵੇ ਵੀਰੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੇ। ਸਾਡੇ ਬਾਹਰ ਵੇਖਣ ਵਾਲੇ ਵੀਰ ਜਿਹੜੇ ਐਨ ਆਰ ਆਈ ਨੇ, ਬਾਹਰ ਦੇ ਮੁਲਕਾਂ 'ਚ ਗਏ ਹੋਏ ਨੇ, Saudi Arab, Dubai, Canada, U S A, Australia, Italy, U K, ਜਿੰਨੇ ਵੀ ਜਗ੍ਹਾ ਤੇ ਗਏ ਨੇ, ਉਹ ਲਾਜ਼ਮੀ ਕਮੈਂਟ ਕਰਿਆ ਜੇ, ਦੱਸਿਆ ਜੇ ਵੀ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ ਤੁਸੀਂ, ਸਾਡੀ ਵੀਡੀਓ ਕਿਵੇਂ ਦੀ ਲੱਗੀ, ਗਰੁੱਪਾਂ 'ਚ ਸ਼ੇਅਰ ਕਰਿਆ ਜੇ, ਪਿਆਰ ਮੁਹੱਬਤ ਜ਼ਰੂਰ ਵੰਡਿਆ ਜੇ। ਔਰ ਜਾਂਦੇ ਜਾਂਦੇ ਇੱਕ ਗੱਲ ਜ਼ਰੂਰ ਕਰਾਂਗਾ ਕਿ ਤੁਸੀਂ ਸਾਨੂੰ ਦੱਸਿਆ ਕਰੋ ਕਿ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ, ਕਿਸ ਚੀਜ਼ ਤੇ ਅਸੀਂ ਵੀਡੀਓ ਬਣਾਈਏ। ਲਾਜ਼ਮੀ ਅਸੀਂ ਉਸ ਚੀਜ਼ ਤੇ ਵੀਡੀਓ ਬਣਾਵਾਂਗੇ ਔਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਗਰ ਜ਼ਿੰਦਗੀ ਨੇ ਵਫਾ ਕੀਤੀ ਤੇ ਇਨਸ਼ਾਅੱਲਾ ਤਾਲਾ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਵਸਲਾਮ ਜੀ।